ਪੰਜਾਬ ਦੇ ਪ੍ਰਸਿੱਧ ਮੇਲਿਆਂ ਚੋਂ ਇੱਕ ਮੇਲਾ ਸੂਸਾਂ ਦਾ, ਜੋ ਪਿਛਲੇ 3 ਦਿਨਾਂ ਤੋਂ ਚੱਲ ਰਿਹਾ ਆ। ਅੱਜ 14 ਮਈ ਨੂੰ ਇਹਦਾ ਅਖੀਰਲਾ ਦਿਨ ਆ। ਅੱਜ ਨਿਸ਼ਾਨ ਸਾਹਿਬ ਚੜ੍ਹਾਏ ਜਾਣਗੇ, ਜਿਨ੍ਹਾਂ ਨੂੰ ਦੇਖਣ ਲਈ ਸੰਗਤਾਂ ਬਹੁਤ ਦੂਰੋਂ ਦੂਰੋਂ ਆ ਰਹੀਆਂ ਆ। ਅੱਜ ਤਕਰੀਬਨ ਪਿਛਲੇ 5 ਕਿਲੋਮੀਟਰ ਤੋਂ ਹੀ ਨਾ ਕਾਫੀ ਜ਼ਿਆਦਾ ਸੰਗਤਾਂ ਦਾ ਇਕੱਠ ਸੀਗਾ। ਭੋਗਪੁਰ ਤੋਂ ਆਦਮਪੁਰ ਰੋਡ ਤੋਂ ਜਦੋਂ ਆਪਾਂ ਕ੍ਰਾਸ ਕਰਦੇ ਹਾਂ ਇਸ ਗੁਰਦੁਆਰਾ ਸਾਹਿਬ ਵੱਲ ਨੂੰ, ਅੱਡਾ ਚੱਕ ਸੋਂਧਾ ਤੋਂ, ਤੇ ਉਸ ਤੋਂ ਲੈ ਕੇ 5 ਕਿਲੋਮੀਟਰ ਤੱਕ ਕਾਫੀ ਰਸ਼ ਦੇ ਵਿੱਚ ਕਾਫੀ ਸੰਗਤਾਂ ਦਾ ਇਕੱਠ ਸੀ, ਜਿਹਦੇ ਵਿੱਚ ਆਪਾਂ ਆਏ ਆ। ਟੋਟਲ ਟਰਾਲੀਆਂ ਦੇ ਉੱਤੇ ਸੰਗਤ ਆ ਰਹੀ ਆ, ਗੱਡੀਆਂ ਟਰਾਲੀਆਂ ਸਭ ਭਰ ਕੇ ਆ ਰਹੀਆਂ। ਬਹੁਤ ਹੀ ਉਤਸ਼ਾਹ ਦੇ ਨਾਲ ਇਸ ਮੇਲੇ ਲਈ ਸੰਗਤਾਂ ਪਹੁੰਚ ਰਹੀਆਂ ਆ। ਤੇ ਇੱਥੇ ਦੀ ਮਾਨਤਾ ਦੇ ਅਨੁਸਾਰ ਜੋ ਨਿਸ਼ਾਨ ਸਾਹਿਬ ਚੜ੍ਹਦੇ ਆ, ਉਹ ਆਪਾਂ ਤੁਹਾਨੂੰ ਅੱਜ ਇਹਦੀ ਪੂਰੀ ਵੀਡੀਓ ਦਿਖਾਵਾਂਗੇ। ਤੁਸੀਂ ਜੁੜੇ ਰਹੋ ਸਾਡੇ ਨਾਲ ਤੇ ਦਿਖਾਵਾਂਗੇ ਰਸਤੇ ਦੇ ਵਿੱਚ ਸੰਗਤਾਂ ਨੇ ਜਗ੍ਹਾ ਜਗ੍ਹਾ ਤੇ ਉੱਤੇ ਲੰਗਰ ਲਗਾਏ ਹੋਏ ਆ ਟਰਾਲੀਆਂ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਜੋ ਦਿਖਾਉਣੇ ਆ ਜੀ ਨਜ਼ਾਰਾ ਮੇਲਾ ਸੂਸਾਂ ਦਾ। ਹਰੇਕ ਟਰਾਲੀ ਦੇ ਵਿੱਚ ਪਾਣੀ, ਚਾਹ ਪਕੌੜੇ, ਲੰਗਰ ਆ। ਦੇਖੋ, ਕੋਲਡ ਡਰਿੰਕ ਦੀਆਂ ਮੂਹਰੇ ਟਰਾਲੀਆਂ ਭਰੀਆਂ ਖੜੀਆਂ ਆ। ਸੰਗਤਾਂ ਲਈ ਹਰ ਜਗ੍ਹਾ ਕੋਈ ਨਾ ਕੋਈ ਲੰਗਰ ਚੱਲ ਰਿਹਾ ਹੈ। ਇੱਧਰ ਪੂੜੀਆਂ ਦਾ ਲੰਗਰ ਚੱਲ ਰਿਹਾ ਹੈ ਜੀ।
ਆਜੋ ਭਾਈ, ਠੰਡਾ ਛਕ ਜੀ। ਆਜੋ, ਆਜੋ, ਆਜੋ।
ਹਰ ਜਗ੍ਹਾ ਲੰਗਰ ਅਤੁੱਟ ਵਰਤ ਰਹੇ ਆ, ਹਰ ਜਗ੍ਹਾ। ਫਿਲਟਰ ਪਾਣੀ ਦੇ ਜ਼ਿਆਦਾ ਦੇਖੋ ਚੱਲ ਰਿਹਾ ਹੈ, ਹਰ ਜਗ੍ਹਾ ਅਤੁੱਟ ਲੰਗਰ ਚੱਲ ਰਿਹਾ ਜੀ। ਹਰ ਜਗ੍ਹਾ ਛਬੀਲਾਂ ਚੱਲ ਰਹੀਆਂ ਜੀ, ਠੰਡੇ ਮਿੱਠੇ ਚੱਲਦੀਆਂ। ਇਹ ਹੁਣ ਮੇਨ ਦਰਵਾਜ਼ਾ ਆ ਗਿਆ ਜੀ ਗੁਰਦੁਆਰਾ ਸਾਹਿਬ ਦਾ, ਜਿੱਥੋਂ ਆਪਾਂ ਐਂਟਰ ਕਰਾਂਗੇ। ਥੋੜ੍ਹਾ ਪਾਣੀ ਕਾਫੀ ਡੁੱਲ੍ਹਾ ਹੋਇਆ ਇੱਥੇ। ਲਓ ਜੀ, ਇਹ ਆਪਾਂ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਹੋਣਾਂ ਦੇ ਸਥਾਨ ਤੇ ਐਂਟਰੀ ਕਰ ਗਏ ਹਾਂ ਜੀ। ਵਾਹਿਗੁਰੂ, ਵਾਹਿਗੁਰੂ। ਸਾਹਮਣੇ ਪੰਡਾਲ ਜੀ।
ਸਾਹਮਣੇ ਪੰਡਾਲ, ਗੇਟ ਤੋਂ ਐਂਟਰੀ ਕਰਦਿਆਂ ਹੀ ਸੱਜੇ ਹੱਥ ਬਾਬਾ ਜੀ ਦਾ ਪੁਰਾਤਨ ਖੂਹ, ਉਹਦੇ ਦਰਸ਼ਨ ਕਰਾਵਾਂਗੇ। ਅੱਜ ਚੱਲ ਰਿਹਾ ਜੀ, ਬੱਚੇ ਇਹਨੂੰ ਗੇੜ ਰਹੇ ਆ, ਚੱਲ ਰਿਹਾ ਜੀ। ਦੇਖੋ, ਇਹ ਆ ਜੀ ਉਹਨਾਂ ਦਾ ਪੁਰਾਤਨ ਖੂਹ, ਜੋ ਇੱਥੋਂ ਦੀ ਪ੍ਰਬੰਧਕ ਕਮੇਟੀ ਨੇ ਸਾਡੀ ਵਿਰਾਸਤ ਨੂੰ ਬਹੁਤ ਵਧੀਆ ਸਾਂਭਿਆ ਹੋਇਆ ਜੀ। ਹੁਣ ਆਪਾਂ ਤੁਹਾਨੂੰ ਮੇਨ ਨਿਸ਼ਾਨ ਸਾਹਿਬ ਦਾ ਚੜ੍ਹਾਅ ਦਿਖਾਲਾਂਗੇ ਜੀ। ਨਿਸ਼ਾਨ ਸਾਹਿਬ ਦੇ ਪੁਰਾਣੇ ਬਸਤਰ ਉਤਾਰ ਲਏ ਗਏ ਨੇ, ਹੁਣ ਨਵੇਂ ਵਸਤਰਾਂ ਦੀ ਸੇਵਾ ਚੱਲ ਰਹੀ ਆ। ਤੁਸੀਂ ਦੂਰ ਤੱਕ ਦੇਖ ਸਕਦੇ ਹੋ ਸੰਗਤਾਂ ਦਾ ਕਿੱਦਾਂ ਭਾਰੀ ਇਕੱਠ ਆ।
ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਸਤਿਗੁਰੂ ਜੀ ਕੇ ਪਾਸ ਦਰਸ਼ਨ ਦੀਦਾਰ ਕੀਤਾ, ਧਿਆਨ ਕਰਕੇ ਬੋਲੋ ਜੀ। ਗੁਰੂ ਜੀ ਕੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ ਹੱਟੀਆਂ, ਜੱਟੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਕੇ ਅਣਡਿੱਠ ਕੀਤਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ। ਸਮੂਹ ਪੁਰਾਤਨ ਅਤੇ ਵਰਤਮਾਨ ਸ਼ਹੀਦਾਂ ਸਿੰਘਾਂ ਸਿੰਘਣੀਆਂ ਤੇ ਢੱਡੀਆਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ, ਨਿਸ਼ਾਨਾਂ, ਝੰਡਿਆਂ, ਬੁੰਗਿਆਂ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿਤ ਆਵੈ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਖਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ।
ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੱਗੇ, ਜੁਗੋ ਜੁਗ ਅਟਲ, ਧਰਮ ਕਾ ਜੈ ਜੈਕਾਰ, ਬੋਲੋ ਜੀ
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਕਾ ਰਾਖਾ ਆਪ ਵਾਹਿਗੁਰੂ। ਏ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਸਰਬੱਤ ਗੁਰਦੁਆਰਿਆਂ ਗੁਰਧਾਮਾਂ ਦੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਏ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਵਿਹੜਿਆਂ ਦੀ ਓਟ, ਧੰਨ ਧੰਨ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ, ਅੰਤਰਜਾਮੀ ਸਤਿਗੁਰੂ ਗਰੀਬ ਨਿਵਾਜ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਜੁਗੋ ਜੁਗ ਅਟਲ ਗੁਰਤਾ ਗੱਦੀ ਤੇ ਬਿਰਾਜਮਾਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ। ਸਤਿਗੁਰੂ ਜੀ ਆਪ ਜੀ ਕੇ ਚਰਨਾਂ ਕਮਲਾਂ ਵਿੱਚ ਦਾ ਓਟ ਆਸਰਾ ਲੈ ਕੇ ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਜੋਦਰੀ ਦਰ ਤੇ ਪ੍ਰਵਾਨ ਕਰਨੀ ਜੀ। ਸਤਿਗੁਰੂ ਜੀ ਆਪ ਜੀ ਕੇ ਵਰੋਂ ਪਰੋਂ ਵਰੋਂ ਵਸਾਏ ਹੋਏ ਮਹਾਨ ਤੱਤ ਵੇਤੇ ਬ੍ਰਹਮ ਗਿਆਨੀ ਮਹਾਂਪੁਰਖ ਸ੍ਰੀਮਾਨ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਮਹਾਂਪੁਰਖਾਂ ਦੇ ਪਾਵਨ ਸਥਾਨਾਂ ਉੱਪਰ ਸਾਲਾਨਾ ਸ੍ਰੀ ਨਿਸ਼ਾਨ ਸਾਹਿਬ ਜੀ ਦੇ ਜੋੜ ਮੇਲੇ ਜਥੇਬੰਦੀ ਦਮਦਮੀ ਟਕਸਾਲ ਮੌਜੂਦਾ ਮਹਾਂਪੁਰਖ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਪ੍ਰਧਾਨ ਸੰਤ ਸਮਾਜ ਮਹਾਂਪੁਰਖਾਂ ਦੀ ਯੋਗ ਅਗਵਾਈ ਦੇ ਵਿੱਚ ਅਤੇ ਸਮੁੱਚਾ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਸਤਿਗੁਰੂ ਜੀ ਆਪ ਜੀ ਕੇ ਸਾਲਾਨਾ ਸਮਾਗਮ ਮਹਾਂਪੁਰਖੋ ਪਰਸੋਂ ਦੇ ਰੋਜ਼ ਤੋਂ ਪ੍ਰਾਰੰਭ ਹੋਏ। ਸ੍ਰੀ ਅਖੰਡ ਜਾਪਾਂ ਦੇ ਭੋਗਾਂ ਉਪਰੰਤ ਗਰੀਬ ਨਵਾਜ ਜੀਓ ਸੂਖਸ਼ਮ ਅਰਦਾਸ ਬੇਨਤੀ ਕਰਕੇ ਆਪ ਜੀ ਕੇ ਪਾਵਨ ਸ੍ਰੀ ਨਿਸ਼ਾਨ ਸਾਹਿਬ ਉਤਾਰੇ ਗਏ। ਆਪ ਜੀ ਕੇ ਸ੍ਰੀ ਨਿਸ਼ਾਨ ਸਾਹਿਬ ਜੀ ਕੀ ਇਸ਼ਨਾਨ ਦੀ ਸੇਵਾ ਉਪਰੰਤ ਆਪ ਜੀ ਦੇ ਪੋਸ਼ਾਕਿਆਂ ਦੀ ਸੇਵਾ ਕੀਤੀ ਗਈ। ਮਹਾਰਾਜ ਸਮੁੱਚੀ ਸੇਵਾ ਨਿਭਾਉਂਦਿਆਂ ਹੋਈਆਂ ਅਵਤਾਰ ਹਜ਼ੂਰ ਸ੍ਰੀ ਜਪਜੀ ਸਾਹਿਬ, ਸ੍ਰੀ ਚੌਪਈ ਸਾਹਿਬ, ਸ੍ਰੀ ਆਨੰਦ ਸਾਹਿਬ ਗੁਰਬਾਣੀ ਦੇ ਜਾਪ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਮਹਾਰਾਜ। ਅੱਗੇ ਵਾਸਤੇ ਸੁਮੱਤ ਬਖਸ਼ਣੀ ਜੀ, ਸੋਢੀ ਸਪਸ਼ਟ ਗੁਰਬਾਣੀ ਦੇ ਜਾਪ ਕਰਨ ਦੀ ਅਤੇ ਸ਼ਹੀਦੋ ਸਿੰਘੋ ਆਪ ਜੀ ਦੀਆਂ ਇਸੇ ਤਰ੍ਹਾਂ ਸੇਵਾਵਾਂ ਕਰਨ ਦੀ ਸੁਮੱਤ ਬਲ ਬਖਸ਼ਣੀ। ਜਿਨ੍ਹਾਂ ਜਿਨ੍ਹਾਂ ਵੀ ਸੰਗਤਾਂ ਨੇ ਮਹਾਰਾਜ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਆਪ ਜੀ ਕੇ ਸਾਲਾਨਾ ਨਿਸ਼ਾਨ ਸਾਹਿਬ ਜੀ ਕੇ ਸਮਾਗਮਾਂ ਦੇ ਵਿੱਚ ਚੋਲਾ ਸਾਹਿਬ ਜੀ ਦੀ ਸੇਵਾ ਦੇ ਵਿੱਚ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਕੀਤੀ, ਸਰਬੱਤ ਸੰਗਤਾਂ ਦੀ ਮਹਾਰਾਜ ਤਨ ਮਨ ਧਨ ਦੇ ਨਾਲ ਕੀਤੀ ਹੋਈ ਸੇਵਾ ਥਾਏ ਪਾਉਣੀ।
ਲੰਗਰਾਂ ਦੀ ਸੇਵਾ ਕੀਤੀ ਮਹਾਰਾਜ, ਕਿਰਪਾ ਕਰਕੇ ਆਪ ਜੀ ਨੇ ਕਿਰਤ ਕਰਕੇ ਔਰ ਤਨ ਮਨ ਧਨ ਲੰਗਰਾਂ ਦੀਆਂ ਸੇਵਾਵਾਂ ਪ੍ਰਵਾਨ ਕਰਨੀਆਂ ਮਹਾਰਾਜ। ਆਪਣੇ ਘਰੋਂ ਘਰੋਂ ਗੁਰਸਿੱਖੀ ਜੀਵਨ ਨਿਤਨੇਮ ਨਾਮ ਦਾ ਸੇਵਾ ਸਿਮਰਨ ਬਖਸ਼ਣਾ, ਚੜ੍ਹਦੀ ਕਲਾ ਕਰਨੀ, ਕਿਰਤ ਕਮਾਈਆਂ ਵਿੱਚ ਵਾਧੇ ਪਾਉਣੇ, ਦੇਸ਼ ਵਿਦੇਸ਼ ਆਪ ਅੰਗ ਸੰਗ ਸਹਾਈ ਹੋ ਕੇ ਵਰਤਣਾ ਮਹਾਰਾਜ। ਜਥੇਬੰਦੀ ਦਮਦਮੀ ਟਕਸਾਲ ਦੀ ਚੜ੍ਹਦੀ ਕਲਾ ਕਰਨੀ। ਮਹਾਂਪੁਰਖ ਸ੍ਰੀ ਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਪਿੰਡਾਂ ਵਾਲੇ ਮਹਾਂਪੁਰਖਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਸ਼ਹੀਦੋ ਸਿੰਘੋ। ਇਸੇ ਤਰ੍ਹਾਂ ਆਪ ਕਿਰਪਾ ਕਰਕੇ ਅੰਗ ਸੰਗ ਸਹਾਈ ਹੋ ਵਰਤ ਕੇ ਗੁਰੂ ਪੰਥ ਦੀ ਸੇਵਾ ਕਰਨ ਦੇ ਬਲ ਉੱਦਮ ਬਖਸ਼ਣੇ, ਚੜ੍ਹਦੀ ਕਲਾ ਕਰਨੀ ਮਹਾਰਾਜ। ਸਾਰੀਆਂ ਸੰਗਤਾਂ ਦੀ ਹਾਜ਼ਰੀ ਤਿਲ ਫੁਲ ਤੇ ਢਾਵਾਂ ਦਰ ਪ੍ਰਵਾਨ ਕਰਨੀਆਂ। ਕਿਰਪਾ ਕਰੋ, ਆਪ ਵਿਖੇ ਪਾਵਨ ਸ੍ਰੀ ਨਿਸ਼ਾਨ ਸਾਹਿਬ ਫਿਰ ਤੋਂ ਝੁਲਾਉਣ ਦੀ ਆਗਿਆ ਬਖਸ਼ੋ। ਅੰਗ ਸੰਗ ਸਹਾਈ ਹੋ ਕੇ ਵਰਤੋ ਜੀ। ਸੇਈ ਪਿਆਰੇ ਮਿਲਹੁ, ਜਿਨ੍ਹਾਂ ਮਿਲਿ ਆਪ ਜੀ ਕਾ ਨਾਮ ਚਿਤ ਆਵੇ। ਗੁਰੂ ਨਾਨਕ
ਨਾਮ ਚੜ੍ਹਦੀ ਕਲਾ, ਤੇਰੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਗਿਆ ਭਈ ਅਕਾਲ
ਕੀ ਤਵੇ ਚਲਾਇ।
ਹੁਕਮ ਕੋ ਹੁਕਮ ਹੈ। ਗੁਰੂ ਗ੍ਰੰਥ ਕੀ ਮਾਨਿਓ, ਜੋ ਦਰ ਕੋ ਨਿਰਦੋਸ਼ ਹੈ।
ਬੋਝ ਸ਼ਬਦ ਮੇਲੇ
ਖਾਲਸਾ
ਕੀ ਰਹੇ ਨਾ ਕੋਏ।
ਹੋਏ ਸਭ ਮਿਲੈ ਮੇਲ।
ਬਚੇ ਸ਼ਰਨ ਜੋ ਹੋਏ।
ਵਾਹਿਗੁਰੂ ਨਾਮ ਜਹਾਜ਼ ਹੈ।
ਚੜ੍ਹੇ ਸੋ ਉਤਰੇ ਪਾਰ।
ਕਰਦਾ ਕਰ ਸੇਵੰਦੇ ਗੁਰ
ਪਾਰ ਉਤਾਰਨ ਹਾਰ।
ਕਰਦਾ ਕਰ ਸੇਵੰਦੇ ਗੁਰ
ਪਾਰ ਉਤਾਰਨ ਹਾਰ।
ਭਾਜੀ ਬਹਿ ਜਾਓ। ਭਾਜੀ ਬਹਿ ਜਾਓ।
ਸਤਿ ਸ਼੍ਰੀ ਅਕਾਲ। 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 ਨਿਸ਼ਾਨ ਸਾਹਿਬ ਦੀ ਪੂਰੀ ਸੇਵਾ ਨੂੰ ਜਿੱਥੇ 1.5 ਤੋਂ 2 ਘੰਟੇ ਲੱਗ ਜਾਂਦੇ ਨੇ, ਉਹਦੇ ਵਿੱਚ ਪਹਿਲਾਂ ਉਤਾਰ ਕੇ ਫਿਰ ਪੁਰਾਣੇ ਵਸਤਰ ਉਤਾਰਨੇ ਆ, ਫਿਰ ਉਸ ਤੋਂ ਬਾਅਦ ਨਿਸ਼ਾਨ ਸਾਹਿਬ ਦਾ ਇਸ਼ਨਾਨ ਕਰਾਇਆ ਜਾਂਦਾ ਆ, ਜਿਸ ਤੋਂ ਬਾਅਦ ਨਵੇਂ ਵਸਤਰ ਪਾ ਕੇ, ਮਹਾਰਾਜ ਦੇ ਨਵੇਂ ਵਸਤਰਾਂ ਨੂੰ ਚੜ੍ਹਾ ਕੇ ਉਸ ਤੋਂ ਬਾਅਦ ਫਿਰ ਸੰਗਤਾਂ ਜੈਕਾਰਿਆਂ ਦੀ ਗੂੰਜ ਦੇ ਵਿੱਚ ਨਿਸ਼ਾਨ ਸਾਹਿਬ ਨੂੰ ਚੜ੍ਹਾਉਂਦੀਆਂ ਨੇ।
ਸਤਿ ਸ਼੍ਰੀ ਅਕਾਲ। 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 ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਲਓ ਜੀ, ਇਹ ਸੀ ਨਿਸ਼ਾਨ ਸਾਹਿਬ, ਮੇਲਾ ਸੂਸਾਂ ਦਾ। ਸਾਰੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਸਾਰੀ ਵੀਡੀਓ ਦੇਖੀ ਆ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।